ਬੈਡ ਲੈਗ ਫਿਰ good leg, walker bad leg good leg. ਇੱਕ ਗੱਲ ਦਾ ਹੋਰ, ਜਦੋਂ ਆਪਾਂ ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦਾ ਜੋ ਟੌਪਿਕ ਹੈ ਉਹ ਹੈ ਅਗਰ ਤੁਹਾਡਾ ਚੂਲਾ ਟੁੱਟ ਗਿਆ ਸੀ ਔਰ ਤੁਹਾਡਾ ਉਸ ਤੋਂ ਬਾਅਦ ਆਪਰੇਸ਼ਨ ਹੋਇਆ, ਜਾਂ ਫਿਰ ਇਹ ਕਹਿ ਲਈਏ ਵੀ ਤੁਹਾਡਾ ਜਿਹੜਾ ਨੈਕ ਫ੍ਰੈਕਚਰ ਹੋ ਗਿਆ ਸੀ ਫੀਮਰ ਦਾ, ਆਪਣੇ ਹਿੱਪ ਬੋਨ ਦੇ ਰਾਊਂਡ ਜਿੱਥੇ ਆਪਣਾ ਹਿੱਪ ਜੁਆਇੰਟ ਹੁੰਦਾ, ਜਿਹੜਾ ਬਾਲ ਐਂਡ ਸੌਕਟ ਜੁਆਇੰਟ ਆ, ਜਿਹੜਾ ਆਪਣੀ ਵੱਡੀ ਹੱਡੀ ਆਪਣੇ ਹਿੱਪ ਬੋਨ ਦੇ ਵਿੱਚ ਜੁੜਦੀ ਹੈ, ਉੱਥੋਂ ਕਈ ਵਾਰੀ ਨੈਕ ਫ੍ਰੈਕਚਰ ਹੋ ਜਾਂਦਾ ਤਾਂ ਉਸ ਦੀ ਜਗ੍ਹਾ ਤੇ ਰੋਡ ਪਾਈ ਜਾਂਦੀ ਆ, ਨੇਲ ਪਾਇਆ ਜਾਂਦਾ। ਉਸ ਤੋਂ ਬਾਅਦ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ ਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਆਮ ਤੌਰ ਵਾਂਗੂ ਪਹਿਲਾਂ ਵਾਂਗੂ ਚੱਲਣ ਲੱਗ ਜਾਈਏ। ਬਹੁਤ ਲੋਕ ਇਹੀ ਘਬਰਾਉਂਦੇ ਰਹਿੰਦੇ ਨੇ, ਉਹ ਤਿੰਨ ਤਿੰਨ ਮਹੀਨੇ ਭਾਰ ਹੀ ਨਹੀਂ ਦਿੰਦੇ ਤਾਂ ਕਿ ਉਹ ਆਪ ਦਾ ਡਰਦੇ ਰਹਿੰਦੇ ਆ ਵੀ ਅਸੀਂ ਚੱਲ ਨਹੀਂ ਸਕਦੇ। ਬਹੁਤ ਲੋਕ ਤਿੰਨ ਤਿੰਨ ਮਹੀਨੇ ਘਬਰਾਉਂਦੇ ਰਹਿੰਦੇ ਨੇ, ਉਹ ਆਪਣੀ ਲੱਤ ਤੇ ਭਾਰ ਦੇਣਾ ਸ਼ੁਰੂ ਨਹੀਂ ਕਰਦੇ ਔਰ ਉਹਨਾਂ ਹੀ ਉਹ ਲੇਟ ਹੋ ਜਾਂਦੇ ਨੇ। ਸੋ ਤੁਸੀਂ ਘਬਰਾਉਣਾ ਨਹੀਂ, ਇਹ ਵੀਡੀਓ ਤੁਹਾਡੇ ਲਈ ਹੈ। ਅਗਰ ਤੁਹਾਡਾ ਚੂਲਾ ਟੁੱਟ ਗਿਆ ਸੀ, ਚੂਲੇ ਦਾ ਫ੍ਰੈਕਚਰ ਹੋ ਗਿਆ ਸੀ, ਉਸ ਤੋਂ ਬਾਅਦ ਤੁਸੀਂ ਚੱਲਣਾ ਚਾਹੁੰਦੇ ਹੋ, ਆਮ ਜ਼ਿੰਦਗੀ ਦੇ ਵਿੱਚ ਰਫ਼ਤਾਰ ਦੇ ਨਾਲ ਚੱਲਣਾ ਚਾਹੁੰਦੇ ਹੋ, ਤਾਂ ਅੱਜ ਦੀਆਂ ਕਸਰਤਾਂ ਤੁਹਾਡੇ ਲਈ ਹਨ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ। ਪਿਛਲੇ ਦਸ ਸਾਲ ਤੋਂ ਅਸੀਂ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। YouTube channel Doctor Gursher Vlogs ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਪਹਿਲੀ ਜਿਹੜੀ ਗੱਲ ਹੈ, ਆਪਾਂ ਹਮੇਸ਼ਾ ਲੱਤ ਦੇ ਥੱਲੇ ਸਰਾਣੇ ਰੱਖਣੇ ਆ ਔਰ ਉਹ ਸਰਾਣਾ ਪੱਟ ਤੋਂ ਸ਼ੁਰੂ ਹੋਣਾ ਚਾਹੀਦਾ। ਕਾਰਨ ਕੀ ਹੈ, ਅਗਰ ਆਪਾਂ ਸਰਾਣਾ ਨਹੀਂ ਰੱਖਾਂਗੇ, ਲੱਤ ਥੱਲੇ ਹੋਏਗੀ ਤਾਂ ਪੱਟ ਤੇ ਸੋਜਸ਼ ਬਹੁਤ ਜ਼ਿਆਦਾ ਰਹੇਗੀ। ਸਰਜਰੀ ਤੋਂ ਬਾਅਦ ਪੰਜ ਤੋਂ ਛੇ ਦਿਨ ਤੋਂ ਬਾਅਦ ਪੱਟ ਤੁਹਾਡਾ ਐਡਾ ਵੱਡਾ ਹੋਏਗਾ, ਸੋਜ ਆਏਗੀ ਆਏਗੀ ਜਿਹੜੀ ਨਾਰਮਲ ਹੈ, ਪਰ ਇਹ ਸੋਜ ਇੱਕ ਸਾਲ ਤੱਕ ਵੀ ਰਹਿ ਸਕਦੀ ਹੈ। ਪਰ ਆਪਾਂ ਇਸ ਨੂੰ ਘੱਟ ਕਰਨਾ ਹੈ। ਤੁਸੀਂ ਕੀ ਕਰੋਗੇ, ਦੋ ਸਰਾਣੇ ਇੱਦਾਂ ਰੱਖ ਲਓਗੇ, ਦੇਖੋ, ਔਰ ਇੱਦਾਂ ਤੁਸੀਂ ਪੈ ਜਾਓਗੇ ਔਰ ਲੇਟੇ ਲੇਟੇ ਤੁਸੀਂ ਐਂਕਲ ਟੋ ਪੰਪ ਕਰੇ ਜਾਣੇ ਆ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਹਰ ਪੰਦਰਾਂ ਪੰਦਰਾਂ ਮਿੰਟ ਬਾਅਦ ਅਗਰ ਦਿਨੇ ਤੁਸੀਂ ਜਾਗਦੇ ਹੋ ਤਾਂ ਤੁਸੀਂ ਇਹ ਕਸਰਤ ਕਰਦੇ ਰਹਿਣਾ। ਐਂਕਲ ਟੋ ਪੰਪ ਕਹਿੰਦੇ ਆ ਇਸ ਨੂੰ, ਔਰ ਇਸ ਨੂੰ ਤੁਸੀਂ ਪੰਦਰਾਂ ਵਾਰੀ ਕਰਕੇ ਆਰਾਮ, ਫਿਰ ਪੰਦਰਾਂ ਵਾਰੀ ਕਰਕੇ ਆਰਾਮ। ਔਰ ਇੱਕ ਗੱਲ ਹੋਰ, ਜਦੋਂ ਵੀ ਤੁਹਾਡੇ ਫ੍ਰੈਕਚਰ ਹੋਇਆ ਹੋਵੇ, ਤੁਸੀਂ ਕਿਤੇ ਵੀ ਇਸ ਲੱਤ ਦੀ ਮਾਲਿਸ਼ ਨਹੀਂ ਕਰਨੀ। ਸੋ ਇਹ ਗੱਲ ਦਾ ਧਿਆਨ ਰੱਖਣਾ। ਇਸ ਪਹਿਲੇ ਭਾਗ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸਰਾਣੇ ਰੱਖਣੇ ਇਦਾਂ ਕਰਕੇ ਔਰ ਪੈਰ ਨੂੰ ਹਿਲਾਉਂਦੇ ਰਹਿਣਾ ਇਦਾਂ ਕਰਕੇ। ਸੋ ਨੈਕਸਟ ਕੀ ਹੈ, ਜਦੋਂ ਤੁਸੀਂ ਇਹ ਕਸਰਤਾਂ ਕਰਨੀਆਂ ਸ਼ੁਰੂ ਕਰਤੀਆਂ ਸਰਾਣੇ ਤੇ, ਉਸ ਤੋਂ ਬਾਅਦ ਤੁਸੀਂ ਸਰਾਣੇ ਕੱਢ ਦੇਣੇ ਆ ਔਰ ਫਿਰ ਤੁਸੀਂ ਇੱਕ ਛੋਟਾ ਜਿਹਾ ਰੋਲ, ਦੇਖੋ ਤੁਸੀਂ ਇਹ ਬੇਬੀ ਰੋਲ ਆ ਸਾਡੇ ਕੋਲੇ, ਜਾਂ ਤੁਸੀਂ ਤੌਲੀਏ ਦਾ ਰੋਲ ਕਰਕੇ ਵੀ ਰੱਖ ਸਕਦੇ ਹੋ। ਤੁਸੀਂ ਇਸ ਨੂੰ ਗੋਡੇ ਦੇ ਥੱਲੇ ਰੱਖਣਾ ਜਿਹੜਾ ਤੁਹਾਡਾ ਚੂਲਾ ਟੁੱਟਿਆ ਹੋਇਆ, ਔਰ ਤੁਸੀਂ ਇਸ ਨੂੰ ਹਲਕਾ ਜਿਹਾ ਦੱਬਣ ਦੀ ਕੋਸ਼ਿਸ਼ ਕਰਨੀ ਔਰ ਸਿਰਫ ਦੋ ਗਿਣਨੇ, ਇੱਕ ਦੋ, ਫਿਰ ਛੱਡ ਦੇਣਾ, ਫਿਰ ਦੱਬਾਂਗੇ ਇੱਕ ਦੋ, ਫਿਰ ਛੱਡ ਦੇਣਾ, ਫਿਰ ਦੱਬਾਂਗੇ ਇੱਕ ਦੋ, ਫਿਰ ਛੱਡ ਦੇਣਾ, ਫਿਰ ਦੱਬਾਂਗੇ ਇੱਕ ਦੋ, ਫਿਰ ਛੱਡ ਦੇਣਾ। ਇੱਦਾਂ ਤੁਸੀਂ ਪੰਦਰਾਂ ਵਾਰੀ ਕਰਨਾ, ਫਿਰ ਤੁਸੀਂ ਆਰਾਮ ਕਰਨਾ। ਔਰ ਹੌਲੀ ਹੌਲੀ ਤੁਸੀਂ ਇਹ ਜਿਵੇਂ ਆਪਾਂ ਇੱਕ ਦੋ ਗਿਣੇ ਆ, ਤੁਸੀਂ ਵਧਾ ਕੇ ਦਸ ਤੱਕ ਲੈ ਜਾਣੇ ਆ, ਦਸ ਗਿਣਿਆ ਕਰਾਂਗੇ ਇੱਦਾਂ ਕਰਕੇ। ਜਦੋਂ ਤੁਹਾਡੇ ਟਾਈਮ ਵੱਧਦਾ ਗਿਆ, ਮਤਲਬ ਵੀਹ ਤੋਂ ਪੱਚੀ ਦਿਨ ਹੋ ਗਏ, ਦੱਬ ਕੇ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਫਿਰ ਰਿਲੈਕਸ। ਇਹ ਯਾਨੀ ਕਿ ਤੁਸੀਂ ਘੱਟੋ ਘੱਟ ਇੱਕ ਮਹੀਨੇ ਬਾਅਦ ਇਹ ਕਰਨਾ ਸ਼ੁਰੂ ਕਰਨਾ। ਸ਼ੁਰੂਆਤੀ ਦੌਰਾਂ ਦੇ ਵਿੱਚ ਤੁਸੀਂ ਸ਼ੁਰੂਆਤੀ ਦਿਨਾਂ ਦੇ ਵਿੱਚ ਇਹ ਨਹੀਂ ਕਰਨਾ। ਇਸ ਨੂੰ ਤੁਸੀਂ ਦਸ ਵਾਰੀ ਕਰਨਾ ਔਰ ਇਸ 'ਤੇ ਵੀ ਤੁਸੀਂ ਹਰ ਦੋ ਦੋ ਘੰਟੇ ਬਾਅਦ ਇਹ ਕਸਰਤ ਕਰਨੀ ਹੈ। ਉਦੋਂ ਅਗਲੀ ਜਿਹੜੀ ਕਸਰਤ ਹੈ, ਤੁਸੀਂ ਆਪਣੀ ਜਿਹੜੀ ਅੱਡੀ ਹੈ, ਤੁਸੀਂ ਦੇਖੋ ਇਹ ਆਪਣੀ ਅੱਡੀ ਹੈ, ਇਸ ਦੇ ਥੱਲੇ ਕੁਛ ਨਹੀਂ ਰੱਖਣਾ, ਇਹ ਰੋਲਰ ਨਹੀਂ ਰੱਖਣਾ, ਸਿਰਫ ਅੱਡੀ ਨੂੰ ਹੀ ਤੁਸੀਂ ਜ਼ੋਰ ਲਾ ਕੇ ਥੱਲੇ ਨੂੰ ਦੱਬਣਾ। ਤੁਸੀਂ ਦੇਖੋ ਧਿਆਨ ਨਾਲ, ਬੈੱਡ ਥੱਲੇ ਨੂੰ ਜਾ ਰਿਹਾ, ਜਿਹੜਾ ਗੱਦਾ ਆਪਣਾ, ਦੇਖੋ ਤੁਸੀਂ ਇਸ ਨੂੰ ਤੁਸੀਂ ਜ਼ੋਰ ਦੀ ਦੱਬਣਾ। ਇੱਥੇ ਦੋ ਗਿਣਨੇ, ਇੱਕ ਦੋ, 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 then relax. ਇਹ ਤੁਸੀਂ ਪੰਦਰਾਂ ਵਾਰੀ ਕਰਨਾ, ਫਿਰ ਆਰਾਮ। ਇਹ ਵੀ ਤੁਸੀਂ ਮਹੀਨੇ ਬਾਅਦ ਇਸ ਤੇ ਜਦੋਂ ਤੁਸੀਂ ਦੱਬੋਗੇ, ਇਹ ਤੁਸੀਂ ਵਧਾ ਕੇ ਦਸ ਸੈਕਿੰਡ ਤੱਕ ਕਰ ਦੇਣਾ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਹੈ, ਇੱਕ ਗੱਲ ਹੋਰ, ਇਹ ਕਸਰਤ ਤੁਸੀਂ ਦੂਸਰੀ ਸਾਈਡ ਵੀ ਕਰਨੀਆਂ ਨੇ, ਕਿਉਂਕਿ ਜਦੋਂ ਆਪਾਂ ਆਪਰੇਸ਼ਨ ਹੁੰਦਾ ਨਾ, ਇੱਥੋਂ ਆਪਣੇ ਚੰਗੀ ਤਰ੍ਹਾਂ ਬੰਨ੍ਹ ਦਿੱਤਾ ਜਾਂਦਾ, ਜਿਸ ਨਾਲ ਕੀ ਹੈ ਵੀ ਬਲੱਡ ਦਾ ਜਿਹੜਾ ਲਾਸ ਆ ਉਹ ਘੱਟ ਹੋਵੇ, ਉਸੇ ਕਰਕੇ ਆਪਣੇ ਮਸਲ ਵੀਕ ਹੋ ਜਾਂਦੇ ਨੇ। ਸੋ ਜਦੋਂ ਆਪਣੇ ਮਸਲ ਤਾਂ ਵੀਕ ਹੋ ਗਏ, ਆਪਾਂ ਚੱਲਣਾ ਫਿਰਨਾ ਘਟਾ ਦਿੰਦੇ ਹਾਂ, ਇਹ ਮਸਲ ਵੀ ਕਮਜ਼ੋਰ ਹੋ ਜਾਂਦੇ ਨੇ। ਸੋ ਤੁਸੀਂ ਇਸ ਤੇ ਸਾਈਡ ਵੀ ਇਹ ਕਸਰਤਾਂ ਪੂਰੀਆਂ ਕਰਨੀਆਂ ਜਿੰਨੀਆਂ ਆਪਾਂ ਦੂਸਰੀ ਸਾਈਡ ਕੀਤੀਆਂ। ਇਸ ਸਾਈਡ ਦਾ ਤੁਸੀਂ ਦਸ ਗਿਣ ਕੇ ਵੀ ਕਰ ਸਕਦੇ ਹੋ। ਸੋ ਤਿੰਨ ਕਸਰਤਾਂ ਤੁਹਾਨੂੰ ਦੱਸਤੀਆਂ। ਹੁਣ ਜਿਹੜੀ ਚੌਥੀ ਕਸਰਤ ਹੈ ਉਹ ਹੈਗੀ ਹੈ, ਤੁਸੀਂ ਔਖੇ ਸੌਖੇ ਤੁਸੀਂ ਦੂਸਰਾ ਗੋਡਾ ਮੋੜ ਲੈਣਾ। ਮੰਨ ਲਓ ਤੁਹਾਡਾ ਸੱਜਾ ਚੂਲਾ ਟੁੱਟਿਆ ਹੋਇਆ ਹੈ, ਪੈਰ ਅੰਦਰ ਮੋੜੋਗੇ ਔਰ ਲੱਤ ਉੱਪਰ ਚੱਕ ਦੋਗੇ। ਇੱਥੇ ਤੁਸੀਂ ਸਿਰਫ ਦੋ ਗਿਣਨੇ, ਇੱਕ ਦੋ, ਫਿਰ ਹੌਲੀ ਜਿਹੇ ਰੱਖ ਦੇਣਾ। ਫਿਰ ਪੈਰ ਅੰਦਰ ਮੋੜੋਗੇ, ਫਿਰ ਉੱਪਰ ਚੱਕੋਗੇ, ਇੱਕ ਦੋ, ਫਿਰ ਤੁਸੀਂ ਥੱਲੇ ਰੱਖ ਦੇਣਾ। ਮੰਨ ਲਓ ਤੁਹਾਡਾ ਚੂਲਾ ਫ੍ਰੈਕਚਰ ਹੋਏ ਨੂੰ ਹੋ ਗਏ ਛੇ ਮਹੀਨੇ, ਤਾਂ ਵੀ ਤੁਸੀਂ ਇਹ ਕਸਰਤਾਂ ਕਰ ਸਕਦੇ ਹੋ। ਉਸ ਦੇ ਵਿੱਚ ਤੁਸੀਂ ਇਹ ਹੋਲਡ ਜਿਹੜਾ ਇਹ ਜਿਵੇਂ ਆਪਾਂ ਇਹ ਜਿਹੜੀਆਂ ਕਸਰਤਾਂ ਨੇ ਸ਼ੁਰੂਆਤੀ ਦੌਰ ਦੇ ਵਿੱਚ ਆ, ਤੁਸੀਂ ਤੁਹਾਡਾ ਚੂਲਾ ਟੁੱਟਿਆ, ਤੁਸੀਂ ਘਰੇ ਪਏ ਹੋ, ਤੁਸੀਂ ਕਿਹੜੀਆਂ ਕਸਰਤਾਂ ਕਰਨੀਆਂ ਉਹ ਨੇ। ਪਰ ਤੁਹਾਡੇ ਛੇ ਮਹੀਨੇ ਹੋ ਗਏ ਤਾਂ ਇਹ ਕਸਰਤ ਤੁਸੀਂ ਦਸ ਦਸ ਸੈਕਿੰਡ ਹੋਲਡ ਕਰਨੀਆਂ ਨੇ। ਕਿਵੇਂ ਕਰਾਂਗੇ ਦੇਖੋ ਧਿਆਨ ਨਾਲ, ਇੱਕ ਦੋ, ਇੱਕ, ਦੋ, ਹੌਲੀ ਕਿਤੇ ਨੀਚੇ ਰੱਖਣੀ ਆ, ਜ਼ੋਰ ਦੀ ਨਹੀਂ ਮਾਰਨਾ। ਇੱਕ, ਦੋ, ਦਸ ਵਾਰੀ ਕਰਨਾ, ਹਰ ਦੋ ਦੋ ਘੰਟੇ ਬਾਅਦ ਦਸ ਦਸ ਸੈੱਟ ਲਾਉਣੇ ਆ। ਇਹ ਹੋਊਗੀ ਚੌਥੀ ਕਸਰਤ। ਹੁਣ ਜਿਹੜੀ ਸਭ ਤੋਂ ਇੰਪੋਰਟੈਂਟ ਕਸਰਤ ਆ ਉਹ ਇਹ ਆ, ਤੁਸੀਂ ਬੈਠ ਜਾਓਗੇ ਬੈੱਡ ਦੇ ਨਾਲ ਢੋਹ ਲਾ ਕੇ ਔਰ ਤੁਸੀਂ ਅੱਡੀ ਘੜੀਸ ਕੇ ਹੌਲੀ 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 ਗੋਡਾ ਮੋੜਨਾ, ਜਿੱਥੇ ਤੱਕ ਮੁੜੇਗਾ ਫੇਰ ਵਾਪਸ ਚਲੇ ਜਾਣਾ, ਫੇਰ ਵਾਪਸ ਮੋੜਨਾ, ਫੇਰ ਵਾਪਸ ਚਲੇ ਜਾਣਾ, ਫੇਰ ਵਾਪਸ ਮੋੜਨਾ, ਫੇਰ ਵਾਪਸ ਚਲੇ ਜਾਣਾ, ਫੇਰ ਵਾਪਸ ਮੋੜਨਾ, ਫੇਰ ਵਾਪਸ ਚਲੇ ਜਾਣਾ। ਇੱਦਾਂ ਤੁਸੀਂ ਜਦੋਂ ਵੀ ਬੈਠ ਕੇ ਟੀ ਵੀ ਦੇਖਦੇ ਹੋ, ਕਿਉਂਕਿ ਜਦੋਂ ਬੰਦੇ ਦੇ ਚੂਲੇ ਟੁੱਟ ਜਾਂਦਾ, ਸਪੈਸ਼ਲੀ ਬਜ਼ੁਰਗਾਂ 'ਚ ਬਹੁਤ ਔਖਾ ਹੁੰਦਾ, ਜਦੋਂ ਟੁੱਟ ਜਾਂਦਾ ਸਮਾਂ ਪਾਸ ਕਰਨਾ ਬਹੁਤ ਔਖਾ ਹੁੰਦਾ। ਜਦੋਂ ਫ੍ਰੀ ਹੋ, ਵੈਸੇ ਤਾਂ ਹੁੰਦੇ ਹੀ ਫ੍ਰੀ ਹੋ, ਜਦੋਂ ਆਪਣਾ ਚੂਲਾ ਹੀ ਟੁੱਟ ਗਿਆ, ਤੁਸੀਂ ਪਾਠ ਕਰੋ, ਪਾਠ ਕਰ ਲਿਆ, ਤੁਸੀਂ ਟੀ ਵੀ ਦੇਖੋ, ਆਪਦੇ ਪਰਿਵਾਰ ਨਾਲ ਗੱਲਾਂ ਕਰੋ। ਜਦੋਂ ਗੱਲਾਂ ਕਰਦੇ ਹੋ, ਪਾਠ ਕਰਦੇ ਸਮੇਂ ਤਾਂ ਨਹੀਂ, ਜਦੋਂ ਟੀ ਵੀ ਦੇਖਦੇ ਹੋ ਜਾਂ ਗੱਲਾਂ ਕਰਦੇ ਹੋ, ਤੁਸੀਂ ਇਹ ਕਸਰਤ ਕਰ ਸਕਦੇ ਹੋ। ਇਹ ਕਸਰਤ ਤੁਸੀਂ ਕਰਦੇ ਰਹਿਣਾ, ਵੱਧ ਤੋਂ ਵੱਧ ਕਰਨਾ। ਇਸ ਨਾਲ ਕੀ ਹੈ, ਤੁਹਾਡਾ ਗੋਡਾ ਜਿਹੜਾ ਜਾਮ ਨਾ ਹੋ ਜਾਵੇ, ਚੂਲਾ ਜਾਮ ਨਾ ਹੋ ਜਾਵੇ, ਉਸ ਦੀ ਫਲੈਕਸ਼ਨ ਐਕਸਟੈਂਸ਼ਨ ਕਰਾਉਣੀ ਬਹੁਤ ਜ਼ਰੂਰੀ ਹੈ। ਇਸ ਨੂੰ ਵੀ ਤੁਸੀਂ ਹਰ ਘੰਟੇ ਘੰਟੇ ਬਾਅਦ ਕਰਨਾ ਹੈ ਔਰ ਦਸ ਦਸ ਵਾਰੀ ਜ਼ਰੂਰ ਕਰਨਾ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਹੁਣ ਮੇਨ ਕੰਮ ਆਉਂਦਾ ਬੈਠਣ ਦਾ। ਆਪਾਂ ਆਪਦੇ ਕਮਰੇ ਦੇ ਵਿੱਚ ਕੁਰਸੀ ਤੇ ਕਿਵੇਂ ਬੈਠਾਂਗੇ, ਹੁਣ ਤੁਹਾਨੂੰ ਉਹ ਦੱਸਣ ਲੱਗੇ। ਹੁਣ ਤੁਸੀਂ ਕੀ ਕੀਤਾ, ਦੇਖੋ ਆਪਾਂ ਦੋ ਕੁਰਸੀਆਂ ਲਾਈਆਂ, ਕੁਰਸੀ ਦੇ ਉੱਪਰ ਇੱਕ ਗੱਦੀ ਰੱਖਤੀ। ਆਹ ਆਹ ਆਪਣਾ ਪਾਸਾ ਜਿਹੜਾ ਚੂਲਾ ਟੁੱਟਿਆ ਹੋਇਆ, ਤੁਸੀਂ ਦੇਖੋ ਇੱਕ ਹੱਥ ਇੱਥੇ ਰੱਖਿਆ, ਇੱਕ ਕੁਰਸੀ ਤੇ ਰੱਖਿਆ ਔਰ ਇੱਦਾਂ ਉੱਠ ਕੇ ਇੱਦਾਂ ਤੁਸੀਂ ਬੈਠ ਜਾਓ ਇੱਦਾਂ ਕਰਕੇ। ਔਰ ਇਹ ਲੱਤ ਜਿਹੜੀ ਲਮਕਦੀ ਹੈ, ਇਸ ਨੂੰ ਤੁਸੀਂ ਕੋਸ਼ਿਸ਼ ਕਰਨਾ ਵੀ ਕਿਤੇ ਬੈੱਡ ਤੇ ਰੱਖ ਲਓ ਜਾਂ ਸਾਹਮਣੇ ਵੀ ਟੇਬਲ ਰੱਖ ਸਕਦੇ ਹੋ। ਇੱਦਾਂ ਤੁਸੀਂ ਬੈਠਣ ਦੀ ਕੋਸ਼ਿਸ਼ ਕਰਨੀ ਔਰ ਖਾਣਾ ਖਾਣ ਵੇਲੇ ਕੋਸ਼ਿਸ਼ ਕਰੋ ਕੁਰਸੀ ਤੇ ਬੈਠ ਕੇ ਹੀ ਰੋਟੀ ਖਾਓ, ਇਹ ਗੱਲ ਦਾ ਤੁਸੀਂ ਧਿਆਨ ਰੱਖਣਾ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਤੁਸੀਂ ਤੁਰਨਾ ਕਿਵੇਂ ਆ, ਉਸ ਦੇ ਲਈ ਆਪਾਂ ਨੂੰ ਥੋੜ੍ਹਾ ਬਾਹਰ ਜਾਣਾ ਪਏਗਾ ਔਰ ਵਾਕਰ ਦੀ ਮਦਦ ਨਾਲ ਅਸੀਂ ਤੁਹਾਨੂੰ ਤੁਰ ਕੇ ਦਿਖਾਵਾਂਗੇ। ਸਭ ਤੋਂ ਔਖਾ ਕੰਮ ਹੁੰਦਾ ਜਦੋਂ ਆਪਣਾ ਚੂਲਾ ਫ੍ਰੈਕਚਰ ਹੋ ਜਾਂਦਾ ਵੀ ਚੱਲਣਾ ਕਿਵੇਂ। ਬੜਾ ਸੌਖਾ ਤਰੀਕਾ, ਵੈਸੇ ਤਾਂ ਤੁਹਾਡਾ ਵੈਸੇ ਤਾਂ ਤੁਹਾਡੇ ਜਿਹੜੇ ਆਰਥੋ ਸਰਜਨ ਨੇ ਤੁਹਾਨੂੰ ਜੋ ਰਿਕਮੈਂਡ ਕਰਦੇ ਨੇ ਉਹ ਉਵੇਂ ਕਰਨਾ ਚਾਹੀਦਾ, ਪਰ ਜੋ ਆਪਣੇ ਅਕੋਰਡਿੰਗ ਕਰਨਾ ਚਾਹੀਦਾ ਉਹ ਇਹ ਹੈ ਵੀ ਤੁਸੀਂ ਤੁਹਾਡਾ ਚੂਲਾ ਫ੍ਰੈਕਚਰ ਹੋਇਆ, ਤੁਸੀਂ ਦਸ ਦਿਨਾਂ ਬਾਅਦ ਟੋ ਟੱਚ, ਮਤਲਬ ਥੋੜਾ ਪੰਜਾ ਉਹ ਟੱਚ ਕਰਨਾ ਥੱਲੇ ਇੱਦਾਂ ਸ਼ੁਰੂ ਕਰ ਦਿਓ ਔਰ ਇੱਦਾਂ ਚੱਲਣਾ ਸ਼ੁਰੂ ਕਰੋ। ਦੱਸਦੇ ਹਾਂ ਤੁਹਾਨੂੰ ਕਿਵੇਂ ਚੱਲਣਾ। ਪਰ ਇਸ ਦੇ ਨਾਲ ਨਾਲ ਜਿਹੜਾ ਪੂਰਾ ਫੁੱਲ weight bearing ਆ, ਜਿਵੇਂ ਆਹ ਪੂਰਾ ਭਾਰ ਆਪਾਂ ਆਪਾਂ ਆਪਣੇ ਪੇਸ਼ੈਂਟ ਨੂੰ ਢਾਈ ਮਹੀਨੇ ਦੇ ਵਿੱਚ ਆਪਾਂ ਦੋਨੇ ਪੈਰਾਂ ਤੇ ਇੱਦਾਂ ਚੱਲਣਾ ਸਿਖਾ ਦਿੰਦੇ ਹਾਂ। ਬਾਕੀ ਆਪੋ ਆਪਣਾ ਹਰ ਇੱਕ ਦਾ ਹੁੰਦਾ, ਕੋਈ ਜਿਵੇਂ ਜਿਵੇਂ ਤੁਹਾਡੇ ਆਰਥੋ ਸਰਜਨ ਕਹਿਣਗੇ ਤੁਸੀਂ ਉਵੇਂ ਕਰਿਓ। ਇਹ ਸਾਡੀ ਸੋਚਣੀ ਹੈ, ਸਾਡੇ ਅਕੋਰਡਿੰਗ ਇੱਦਾਂ ਹੋਣਾ ਚਾਹੀਦਾ ਔਰ ਇੱਦਾਂ ਹੀ ਅਸੀਂ ਆਪਣੇ ਪੇਸ਼ੈਂਟ ਨਾਲ ਆਪਣੀ ਕਲੀਨਿਕ ਤੇ ਕਰਦੇ ਹਾਂ। ਅਸੀਂ ਕਿਸੇ ਨੂੰ ਚੈਲੰਜ ਨਹੀਂ ਕਰ ਰਹੇ, ਪਰ ਜਿੱਦਾਂ ਚੱਲਣ ਦਾ ਜੋ ਸਹੀ ਤਰੀਕਾ ਅਸੀਂ ਉਹੀ ਦੱਸ ਰਹੇ ਹਾਂ। ਹੁਣ ਤੁਹਾਨੂੰ ਮੈਂ ਦੱਸਣ ਲੱਗਿਆ ਕਿਵੇਂ ਚੱਲਣਾ ਚਾਹੀਦਾ।
ਦੇਖੋ ਤੁਸੀਂ, ਇਹ ਆ ਗਿਆ ਵਾਕਰ, ਔਰ ਸਭ ਤੋਂ ਪਹਿਲਾਂ ਤੁਸੀਂ ਵਾਕਰ ਅੱਗੇ ਰੱਖੋਗੇ, ਫਿਰ ਤੁਸੀਂ ਜਿਹੜਾ ਤੁਹਾਡੀ ਬੈਡ ਲੈਗ ਹੈ, ਬੈਡ ਮਤਲਬ ਜਿਹੜਾ ਤੁਹਾਡਾ ਚੂਲਾ ਟੁੱਟਿਆ ਹੋਇਆ, ਉਸਦਾ ਟੋ ਟੱਚ ਕਰੋਗੇ ਥੱਲੇ ਐਦਾਂ, ਫਿਰ ਦੂਸਰੀ ਲੱਤ ਅੱਗੇ। ਦੇਖੋ ਤੁਸੀਂ, ਪਹਿਲਾਂ ਤੁਹਾਡਾ ਪੰਜਾ, ਫਿਰ ਦੂਸਰੀ ਲੱਤ ਅੱਗੇ, ਪਹਿਲਾਂ ਤੁਹਾਡਾ ਪੰਜਾ, ਫਿਰ ਦੂਸਰੀ ਲੱਤ ਅੱਗੇ, ਪਹਿਲਾਂ ਤੁਹਾਡਾ ਪੰਜਾ, ਫਿਰ ਦੂਸਰੀ ਲੱਤ ਅੱਗੇ। ਇਹ ਚੱਲਣ ਦਾ ਤਰੀਕਾ ਹੈ। ਹੌਲੀ ਹੌਲੀ ਜਦੋਂ ਤੁਸੀਂ ਇੱਦਾਂ ਚੱਲਣ ਲੱਗ ਜਾਓ, ਵੱਧ ਤੋਂ ਵੱਧ ਤੁਰਨ ਦੀ ਕੋਸ਼ਿਸ਼ ਕਰਨਾ। ਜਿਹੜੀ ਸਵੈਲਿੰਗ ਹੈ, ਸੋਜ ਹੈ, ਉਹ ਤਕਰੀਬਨ ਇੱਕ ਸਾਲ ਲੋਅਰ ਲਿੰਬ ਤੇ ਕੋਈ ਵੀ ਫ੍ਰੈਕਚਰ ਹੋ ਜਾਵੇ ਰਹਿੰਦੀ ਰਹਿੰਦੀ ਹੈ, ਕਿਉਂਕਿ ਮੇਰੇ ਵੀ ਇਹ ਫ੍ਰੈਕਚਰ ਹੋਇਆ ਸੀ, ਮੇਰੇ ਫ੍ਰੈਕਚਰ ਹੋਇਆ ਸੀ ਇੱਥੋਂ ਟਿਬੀਆ ਔਰ ਫਿਬੂਲਾ ਕੰਪਲੀਟ ਫ੍ਰੈਕਚਰ ਹੋ ਗਈਆਂ ਸੀ। ਦੇਖੋ ਤੁਸੀਂ, ਨੇਲ ਵੀ ਪਿਆ ਹੋਇਆ ਆਹ ਜਗ੍ਹਾ ਤੇ, ਦੇਖੋ ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਚੰਗੀ ਤਰ੍ਹਾਂ ਦਿਖਾਓ। ਇਹ ਦੇਖੋ, ਔਰ ਇੱਥੇ ਸਕਰੂ ਨੇ ਇਹਦੇ ਨੀਚੇ ਇਹ ਵਾਲੇ। ਇਸ ਕਰਕੇ ਮੈਂ ਤੁਹਾਨੂੰ ਹੁਣ ਦਿਖਾ ਵੀ ਦਿੰਦਾ, ਇਸ ਲੱਤ ਨਾਲ ਕੰਪੈਰੀਜ਼ਨ ਤੁਸੀਂ ਕਰਕੇ ਦੇਖ ਲਓ ਵੀ ਹਜੇ ਵੀ ਤਕਰੀਬਨ ਦੋ ਸਾਲ ਹੋ ਗਏ ਔਰ ਹਜੇ ਵੀ ਸਵੈਲਿੰਗ ਹੈ ਜਿਹੜੀ ਉਹ ਲੱਤ ਤੇ ਤੁਸੀਂ ਦੇਖ ਸਕਦੇ ਹੋ। ਇਹ ਲੱਤ ਤੁਹਾਨੂੰ ਵੱਡੀ ਲੱਗੇਗੀ, ਇਹ ਪਤਲੀ ਲੱਗੇਗੀ। ਸੋ ਸੋਜ ਰਹਿਣਾ ਆਮ ਗੱਲ ਹੈ, ਇਸ ਨੂੰ ਤੁਸੀਂ ਜ਼ਿਆਦਾ ਘਬਰਾਉਣਾ ਨਹੀਂ ਆ। ਸੋਜ ਆਉਂਦੀ ਆਉਂਦੀ ਆ, ਕਿਉਂਕਿ ਪਰਮਾਤਮਾ ਨੇ ਬਹੁਤ ਸੋਹਣਾ ਸਰੀਰ ਬਣਾਇਆ ਹੁੰਦਾ। ਜਦੋਂ ਫ੍ਰੈਕਚਰ ਹੋ ਜਾਂਦਾ, ਕੋਈ ਨਾ ਕੋਈ ਆਪਣੇ ਜਿਹੜੇ ਟਿਸ਼ੂਜ਼ ਨੇ ਉਹ ਡਿਸਟਰਬ ਹੁੰਦੇ ਆ, ਜਿਸ ਕਰਕੇ ਸੋਜ ਰਹਿੰਦੀ ਰਹਿੰਦੀ ਹੈ। ਸੋ ਹੁਣ ਤਰੀਕਾ ਤੁਹਾਨੂੰ ਆਪਾਂ ਦੁਬਾਰਾ ਦੱਸ ਦਿੰਨੇ ਆ, ਨੰਗੇ ਪੈਰੀਂ ਕਿਵੇਂ ਹੋਏਗਾ। ਤੁਸੀਂ ਦੇਖੋ, ਮੰਨ ਲਓ ਆਪਣੇ ਜਿਹੜਾ ਸੱਜਾ ਫ੍ਰੈਕਚਰ ਹੋਇਆ ਸੀ, ਤਾਂ ਦੇਖੋ ਸੱਜਾ ਪੰਜਾ ਥੱਲੇ ਲਾ ਰਹੇ ਆ ਔਰ ਇਧਰਲਾ ਪੈਰ ਪੂਰਾ ਅੱਗੇ। ਦੇਖੋ ਧਿਆਨ ਨਾਲ, ਵਾਕਰ, ਬੈਡ ਲੈਗ, ਫਿਰ good leg, walker, bad leg, good leg. ਇੱਕ ਗੱਲ ਦਾ ਹੋਰ, ਜਦੋਂ ਆਪਾਂ ਪੰਜਾ ਲਾਉਣਾ, ਜਿਹੜਾ ਗੋਡਾ ਵਾ ਨਾ, ਆਪਾਂ ਨੂੰ ਇਹ ਮੋੜਨਾ ਹੀ ਪੈਣਾ। ਦੇਖੋ ਤੁਸੀਂ, ਇਹ ਗੋਡਾ ਆਈ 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 ਤੁਰਨਾ ਪਹਿਲਾਂ ਆਪਾਂ ਪੰਜੇ ਤੇ। ਤੁਸੀਂ ਇੱਕ ਗੱਲ ਹੋਰ, ਪੰਜੇ ਤੇ ਤੁਸੀਂ ਪੂਰਾ ਭਾਰ ਦੇਣਾ, ਇੱਕ ਗੱਲ ਦਾ ਧਿਆਨ ਰੱਖਿਓ, ਪੰਜੇ ਤੇ ਤੁਸੀਂ ਪੂਰਾ ਭਾਰ ਦੋਗੇ। ਦੇਖੋ ਪੰਜਾ, ਫਿਰ ਵਾਕਰ, ਵਾਕਰ, ਪੰਜਾ ਬੈਡ ਲੈਗ ਵਾਲਾ, ਫਿਰ ਗੁੱਡ ਲੈਗ, ਵਾਕਰ, ਪੰਜਾ ਬੈਡ ਲੈਗ ਵਾਲਾ, ਵਾਕਰ। ਹੌਲੀ ਹੌਲੀ ਜਦੋਂ ਤੁਹਾਨੂੰ ਤਿੰਨ ਮਹੀਨੇ ਹੋ ਗਏ, ਤਿੰਨ ਮਹੀਨੇ ਤੋਂ ਬਾਅਦ ਇਹ ਨਾ ਕਰਿਓ, ਤਿੰਨ ਮਹੀਨੇ ਤੋਂ ਬਾਅਦ ਤਾਂ ਤੁਸੀਂ ਫੁੱਲ weight bearing, ਮਤਲਬ ਪੂਰਾ ਭਾਰ ਤੁਹਾਨੂੰ ਦੇਣਾ ਚਾਹੀਦਾ ਵਾਕਰ ਨਾਲ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ ਜੀ।